ਨੂੰ ਪਿੰਡ ਪਹੁੰਚਿਆ ਸੀ। ਇੱਕ ਬੱਚੀ ਸੀਗੀ ਦਸ ਕੁ ਸਾਲ ਦੀ, ਉਹ ਖੇਡਦੀ ਖੇਡਦੀ ਕਿਤੇ ਗਿਰ ਗਈ, ਸਿਰ 'ਚ ਸੱਟ ਲੱਗੀ। ਘਰਦਿਆਂ ਨੇ ਕਿਹਾ ਵੀ ਚੱਲ ਕੁਛ ਨਹੀਂ ਹੁੰਦਾ, ਪਰ ਜਦੋਂ ਉਹਦੀ ਸਕੈਨ ਕਰਾਈ ਦੋ ਮਹੀਨਿਆਂ ਬਾਅਦ ਉਹਦੇ ਅੰਦਰ ਲੀਕੇਜ ਸੀਗੀ, ਇੱਥੇ ਸੱਟ ਲੱਗੀ ਵੀ ਆ ਮੱਥੇ ਦੇ ਆਹ ਪਾਸੇ। ਹੁਣੇ ਆ ਕੇ ਗਏ ਨੇ ਮੇਰੇ ਕੋਲੇ ਬਾਰਿਸ਼ ਦੇ ਵਿੱਚ ਵਿਚਾਰੇ। ਉਸੇ ਟਾਈਮ ਮੈਂ ਪ੍ਰਵੀਨ ਸਰ ਨੂੰ ਫੋਨ ਕੀਤਾ, ਅਮਰੀਕਾ ਤੋਂ ਵਾਪਸ ਆਏ ਸੀ ਉਹ। ਮੈਂ ਐਮ ਆਰ ਆਈ ਭੇਜੀ ਜਦੋਂ, ਕਹਿੰਦੇ ਸਵੇਰੇ ਲਿਆ, ਕੱਲ੍ਹ ਨੂੰ ਆਪਰੇਸ਼ਨ ਕਹਿੰਦੇ ਜਾਂ ਪਰਸੋਂ ਨੂੰ ਕਰ ਦਾਂਗੇ। ਯਾਰ ਸ਼ੇਰ ਹੈ ਬੰਦਾ ਪ੍ਰਵੀਨ ਸੋਲੰਕੀ ਵੀ, ਕਿੰਨੇ ਦਿਨਾਂ ਦਾ ਅਮਰੀਕਾ ਗਿਆ ਹੋਇਆ, ਉੱਥੋਂ ਹੀ ਬੈਠਾ ਆਪਰੇਸ਼ਨ ਕਰਾਉਂਦਾ ਸੀ ਆਪਣੇ ਛੋਟੇ ਡਾਕਟਰਾਂ ਤੋਂ। ਅੱਜ ਜਹਾਜ਼ ਚੋਂ ਉਤਰਿਆ ਹੋਊ ਮੈਨੂੰ ਲੱਗਦਾ। ਮੈਂ ਉਹ ਕੁੜੀ ਦੀ ਐਮ ਆਰ ਆਈ ਭੇਜਤੀ, WhatsApp ਖੋਲ੍ਹਿਆ, ਕਹਿੰਦਾ ਸਤੀਸ਼ ਕੱਲ੍ਹ ਨੂੰ ਲਿਆ ਸਵੇਰੀ ਏ ਟੀ ਸੀ 'ਚ, ਕੱਲ੍ਹ ਨੂੰ ਐਡਮਿਟ ਕਰ ਲੈਂਦੇ ਆ। ਯਾਰ ਇਹਨੇ ਵੀ ਪੰਜਾਬੀਆਂ ਦਾ ਕੁਝ ਦੇਣਾ ਹੀ ਹੈ ਪ੍ਰਵੀਨ ਸੋਲੰਕੀ ਨੇ। ਮੈਂ ਨਹੀਂ ਮੰਨ ਸਕਦਾ ਵੀ ਇੰਨੀ ਮਦਦ ਕਰਨ ਵਾਲਾ ਬੰਦਾ ਯਾਰ ਕਮਾਲ ਆ ਯਾਰ। ਬਾਰਿਸ਼ ਹੋ ਰਹੀ ਹੈ, ਉੱਪਰ ਆਪਣੇ ਸ਼ੈੱਡ ਪਿਆ ਵਾ ਯਾਰ, ਚਾਰੇ ਪਾਸੇ ਸ਼ੈੱਡ ਪਿਆ ਵਾ, ਦੇਖੋ ਉੱਪਰ ਸ਼ੈੱਡ ਪਿਆ ਵਾ। ਵਧੀਆ ਬਾਰਿਸ਼ ਹੋਈ ਜਾਂਦੀ ਹੈ ਇੱਥੇ ਤੇ ਬਈ ਕਮਾਲ ਹੈ ਕਰਤੀ ਬੰਦੇ ਨੇ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਚੱਲ ਅੱਜ ਨਵਾਂ ਕੰਮ ਤੁਹਾਨੂੰ ਲੋਕ ਆੜੀਆਂ ਨੂੰ ਦੱਸ ਦਈਏ, YouTube ਵਾਲਿਆਂ ਨੂੰ, ਵੀ ਜਿਹੜਾ ਆਪਰੇਸ਼ਨ ਆਪਾਂ ਇਹ ਕਰਵਾਉਣਾ ਨਾ, ਇਹ ਆਪਰੇਸ਼ਨ ਜੇ ਪ੍ਰਾਈਵੇਟ ਹਸਪਤਾਲ 'ਚ ਕਿਸੇ 'ਚ ਕਰਾ ਲਈਏ ਤਾਂ ਰੁਪਈਆ ਦੋ ਢਾਈ ਲੱਖ ਤਿੰਨ ਲੱਖ ਲੈਂਦੇ ਨੇ। ਇੱਥੇ ਪਤਾ ਕਿੰਨੇ ਪੈਸੇ ਲੱਗਣਗੇ? ਪੰਜੀ ਵੀ ਨਹੀਂ ਲੱਗਣੀ, ਕਿਉਂਕਿ ਫ੍ਰੀ ਹੋ ਜਾਣਾ। ਮੋਦੀ ਵਾਲਾ ਕਾਰਡ ਜੇ ਹੈਗਾ ਉਹਨਾਂ ਕੋਲੇ, ਉਹਨਾਂ ਨੇ ਕਢਾ ਲਿਆ, ਰਾਹ ਪਾਤਾ ਸੀ ਉਹਨਾਂ ਨੂੰ। ਮੈਂ ਬੱਚੀ ਦੀ ਕੱਲ੍ਹ ਨੂੰ ਮੈਂ ਵੀਡੀਓ ਵੀ ਪਾਉਂਗਾ ਬਣਾ ਕੇ। ਬਾਰਿਸ਼ ਹੋਣ ਲੱਗ ਗਈ ਮੇਰੇ ਪਿੰਡ ਤਾਂ ਯਾਰ, ਵਧੀਆ ਦੇਖੋ ਮਾਰੋ ਨਿਗਾਹ, ਲਾਈਟ ਵੀ ਚਲੀ ਗਈ। ਆਪਣੇ ਕੈਮਰੇ ਚੱਲਦੇ ਨੇ ਉੱਪਰ, ਇਹਨਾਂ ਦੀ ਲਾਈਟ ਹੈਗੀ ਹੈ, ਇਹ ਇਨਵਰਟਰ ਤੇ ਨੇ। ਪਾਲੀ ਬਾਈ ਕੀ ਹਾਲ ਨੇ? ਨਿਰਭੈ ਸਿੰਘ ਸਤਿ ਸ਼੍ਰੀ ਅਕਾਲ। ਰਾਜ ਬਲੌਗ ਵੀਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਰਕੇਸ਼ ਅੰਮ੍ਰਿਤਸਰ ਤੋਂ, ਪਾਲੀ, ਗਗਨਦੀਪ ਅੰਮ੍ਰਿਤਸਰ ਵੀ ਹੋ ਰਹੀ ਹੈ। ਲੈ ਆਪਣਾ ਵੀਰ ਕਹਿੰਦਾ ਅੰਮ੍ਰਿਤਸਰ ਵੀ ਹੋ ਰਹੀ ਹੈ। ਮੈਂ ਲਾਈਟਾਂ ਲਾ ਕੇ ਆਉਣਾ ਘਰ ਦੇ ਬਾਹਰ, ਪਰ ਲਾਈਟ ਤਾਂ ਚਲੀ ਹੋ ਗਈ, ਲਾ ਕੇ ਕੀ ਆਉਣੀਆਂ ਨੇ। ਆਪਾਂ ਤਾਂ ਸੁਣਾ ਤੇ ਇਹਦੇ ਚਾਨਣੇ 'ਚ ਥੋੜਾ ਜਿਹਾ ਆਪਣਾ ਚਿਹਰਾ ਚੂਹਰਾ ਦਿਖ ਜੂਗਾ।
ਮੇਜਰ ਬੈਨੀਪਾਲ ਬਾਈ, ਤੇਜ਼ ਹੋ ਗਈ ਬਾਰਿਸ਼, ਦੇਖੋ ਤੇਜ਼ ਹੋ ਗਈ, ਦੇਖੋ ਕਿੰਨੀ ਤੇਜ਼ ਹੋ ਗਈ। ਆਪਣੇ ਉੱਪਰ ਤਾਂ ਸ਼ੈੱਡ ਹੈਗਾ। ਓਹ ਹੋ ਹੋ ਓਹ ਹੋ ਹੋ ਹੋ, ਬਈ ਵਾਹ ਬਈ ਵਾਹ, ਬਈ ਤੂਫਾਨ ਆ ਗਿਆ ਬਈ ਤੂਫਾਨ। ਓਹੋ ਹੋ ਹੋ ਹੋ, ਓਏ ਕਿੰਨੀ ਤੇਜ਼ ਹੋ ਗਈ ਬਾਰਿਸ਼। ਬਲਵੰਤ ਸਿੰਘ ਜੀ, ਸਵੇਰੇ ਆ ਮੀਂਹ ਪੈਂਦੇ ਜੇ ਜਾਣਾ ਆਪਾਂ ਨੇ chandigarh. ਹੁਣ ਆਪਾਂ YouTube ਤੇ live ਕਰਿਆ ਕਰਾਂਗੇ ਰੋਜ਼। ਕਿਸੇ ਨੂੰ ਕੰਮ ਆਉਂਦਾ YouTube ਤੇ ਦੱਸਿਆ ਕਰੋ, Facebook ਦਾ ਖਹਿੜਾ ਛੱਡ ਦੇਣਾ ਆਪਾਂ ਨੇ। ਕਿਸੇ ਨੂੰ ਕੋਈ ਕੰਮ ਕਾਰ ਆਉਂਦਾ ਨਾ, YouTube ਤੇ ਦੱਸ ਦਿਆ ਕਰੋ ਮੈਨੂੰ। ਆਪਾਂ Facebook ਦਾ ਖਹਿੜਾ ਹੀ ਛੱਡ ਦੇਣਾ ਇਹਦਾ ਯਾਰ। Facebook ਤੇ ਬੰਦੇ ਪੱਕੇ ਜਿਹੇ ਨਹੀਂ ਹੁੰਦੇ। ਬਲਵੰਤ ਸਿੰਘ ਵੀਰ ਸਾਡਾ, ਇਲਾਜ ਨਹੀਂ ਰੋਕਥਾਮ ਹੈ ਮੈਟਾਸਟਿਕ ਦਾ ਨਿਰਮਾਨ ਜੀ, ਰੋਕਥਾਮ ਬਥੇਰਾ। ਬਾਈ ਨਿਰਮਾਨ ਜੀ ਪੁੱਛਦੇ ਨੇ ਮੈਟਾਸਟਿਕ ਇੱਕ ਕੈਂਸਰ ਦੀ ਉਹ ਹੈ, ਕਹਿੰਦੇ ਵੀ ਇਹਦਾ ਇਲਾਜ ਹੈਗਾ। ਮੈਂ ਕਿਹਾ ਇਲਾਜ ਨਹੀਂ, ਰੋਕਥਾਮ ਜ਼ਰੂਰ ਹੈ, ਪਰ ਜੇ ਟਾਈਮ ਨਾਲ ਕੀਤਾ ਜਾਵੇ ਤਾਂ ਇਲਾਜ ਵੀ ਹੈਗਾ। ਇਹ ਡਾਕਟਰ ਤੇ ਨਿਰਭਰ ਕਰਦਾ ਵੀ ਕਿਹੜੇ ਡਾਕਟਰ ਤੋਂ ਕਰਾਉਂਦੇ ਆ। ਮੇਜਰ ਸਿੰਘ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੇਜਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ ਪੁੱਛਦੇ ਨੇ ਨਿਰਮਾਨ ਜੀ ਵੀ ਮੈਟਾਸਟਿਕ ਕੈਂਸਰ ਦਾ ਇਲਾਜ ਹੈਗਾ। ਕੈਂਸਰ ਦਾ ਕਿਸੇ ਦਾ ਵੀ ਇਲਾਜ ਨਹੀਂ ਹੈਗਾ, ਸਿਰਫ ਰੋਕਥਾਮ ਹੈ। ਕੈਂਸਰ ਦੋ ਸਾਲ ਬਾਅਦ ਉੱਠੇ, ਪੰਜ ਸਾਲ ਬਾਅਦ ਉੱਠੇ, ਵੀਹ ਸਾਲ ਬਾਅਦ ਉੱਠੇ, ਉੱਠਣਾ ਹੀ ਉੱਠਣਾ ਦੁਬਾਰ ਤੇ ਨੇ। ਵਧੀਆ ਜਿਹੜਾ ਇਲਾਜ ਟਾਈਮ ਨਾਲ ਹੋ ਜਾਵੇ ਉਹ ਪੰਦਰਾਂ ਸਾਲ ਬਾਅਦ ਦੁਬਾਰ ਤੇ ਉੱਠ ਖੜਦਾ, ਮਾੜਾ ਜਿਹੜਾ ਲੇਟ ਟਾਈਮ ਨਾਲ ਇਲਾਜ ਹੋਵੇ ਉਹ ਛੇਤੀ ਉੱਠ ਖੜਦਾ। ਕਈਆਂ ਨੂੰ ਸਮਾਂ ਹੀ ਨਹੀਂ ਮਿਲਦਾ। ਤੇ ਬਾਕੀ ਯਾਰ ਬਾਰਿਸ਼ ਦਿਖਾਉਣੀ ਸੀ ਤੁਹਾਨੂੰ ਮੈਂ। ਮੈਂ ਤਾਂ ਸੁੱਕੇ 'ਚ ਖੜਾ ਕਿਉਂਕਿ ਮੈਂ ਦੋ ਸ਼ੈੱਡ ਪਾਏ ਹੋਏ ਨੇ ਪੂਰੇ ਤਕੜੇ ਐਨ, ਕੋਈ ਰਾਹੀ ਫਾਂਦੀ ਖੜ ਜਾਂਦਾ ਬਾਹਰ। ਆਹ ਦੇਖੋ ਪੂਰੇ ਵਧੀਆ ਸ਼ੈੱਡ ਪਾਏ ਹੋਏ ਨੇ ਵੀ ਕੋਈ ਰਾਹ 'ਚ ਆਉਂਦਾ ਜਾਂਦਾ ਰਾਤ ਬਰਾਤੇ ਬੰਦਾ ਖੜ ਜਾਵੇ। ਹੋਰ ਵੀ ਮਿੱਤਰੋ ਸਾਰੇ ਠੀਕ ਠਾਕ ਹੋ?
ਲੈ ਹੁਣ ਆਪਣਾ ਚਿਹਰਾ ਚੂਰਾ ਦਿੰਦਾ, ਟੋਪੀ ਲੈ ਕੇ ਨਿਕਲਣਾ ਪੈਂਦਾ। ਅੱਜ ਤਾਂ ਐਂ ਸੀਗਾ ਵੀ ਗਰਮੀ ਆ ਜੂਗੀ, ਗਰਮੀ ਗੁਰਮੀ ਕੋਈ ਨਹੀਂ। ਲੈ ਵੀ ਹੁਣ ਬੰਦੇ ਆਪਣੇ ਲਾਈਵ 'ਚ ਖਾਸੇ ਆਉਣ ਲੱਗ ਗਏ, ਜਦ ਵੀ ਕਰਦੇ ਆ। ਜਿੱਦਾਂ ਸੌ ਡੇਢ ਸੌ ਬੰਦਾ ਇਹ ਲਾਈਵ 'ਚ ਆਪਣੇ ਨਾਲ ਜੁੜਨ ਲੱਗ ਗਿਆ, ਉਦੋਂ ਆਪਾਂ ਬੰਦ ਕਰ ਦੇਣਾ ਇਹ ਜਿਹੜਾ YouTube Facebook ਹੈ, ਕਿਉਂਕਿ ਮੈਨੂੰ ਯਾਰ ਮੇਰਾ ਮਨ ਜਿਹਾ ਨਹੀਂ ਲੱਗਦਾ। ਜਿਹੜੀ Satish ngo worker I D ਹੈ ਨਾ, ਉਹਦੇ ਤੇ ਮੇਰਾ ਕੰਮ ਕਰਨ ਨੂੰ ਮਨ ਕਰਦਾ। ਇਹ I D ਹੈਗੀ ਆ ਉਹ, ਇਹਦੇ 'ਚ ਪੁਰਾਣੇ ਬੰਦੇ ਸਾਰੇ ਜੁੜੇ ਹੋਏ ਨੇ ਆਪਣੇ ਨਾਲ, ਜਦੋਂ ਆਪਾਂ ਦੋ ਹਜ਼ਾਰ ਤੇਰਾਂ 'ਚ ਕੰਮ ਇਹ ਸ਼ੁਰੂ ਕੀਤਾ ਸੀ। ਹੁਣ ਆ ਬੱਚੀ ਆ ਵੀਰੇ, ਪਤਾ ਤਾਂ ਉਹਨੂੰ ਲੱਗਦਾ ਜਿਹਦੇ ਘਰੇ ਪੰਜ ਲੱਖ ਰੁਪਈਆ ਆਪਾਂ ਬਚਾਉਂਦੇ ਆ ਟੀਮ ਵਾਲੇ। ਜਿਹੜੇ ਦੂਜੇ ਨੇ ਉਹ ਤਾਂ ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ। ਅੱਜ ਕੱਲ੍ਹ ਕੋਈ ਨਹੀਂ ਇਲਾਜ ਕਰਦਾ ਸੰਸਥਾ ਵਾਲਾ। ਦੋ ਹਜ਼ਾਰ ਰੁਪਈਆ ਦੇ ਕੇ ਸੰਸਥਾ ਵਾਲੇ ਵੀਡੀਓ ਪਾਉਂਦੇ ਨੇ, ਉਹਦਾ ਕੀ ਫਾਇਦਾ? ਪੰਜ ਹਜ਼ਾਰ ਦੇ ਕੇ ਵੀਡੀਓ ਪਾਉਂਦੇ ਨੇ। ਅਸੀਂ ਨਹੀਂ ਪੈਸੇ ਪੂਏ ਦਿੰਦੇ ਕਿਸੇ ਨੂੰ। ਅਸੀਂ ਤਾਂ ਗੁਰਸਿੱਖਾਂ ਨੂੰ, ਗ੍ਰੰਥੀਆਂ ਨੂੰ ਦਵਾਈ ਲੈ ਜਾਂਦੇ ਹਾਂ ਦੋ ਤਿੰਨ ਹਜ਼ਾਰ ਦੀ। ਅੱਜ ਵੀ ਦੋ ਗ੍ਰੰਥੀ ਆਏ ਸੀ ਸਾਡੇ ਕੋਲੇ। ਗੁਰੂ ਘਰ ਦੇ ਗ੍ਰੰਥੀਆਂ ਨੂੰ ਦਵਾਈ ਆਪਾਂ ਲੈ ਕੇ ਦਿੰਨੇ ਆ। ਦਸ ਆ ਜਾਣ ਮਹੀਨੇ 'ਚ, ਵੀਹ ਆ ਜਾਣ, ਦੋ ਤਿੰਨ ਹਜ਼ਾਰ ਦੀ ਉਹਨਾਂ ਦੀ ਦਵਾਈ ਹੁੰਦੀ ਆ। ਗ੍ਰੰਥੀਆਂ ਨੂੰ ਕਿਸੇ ਨੂੰ ਜਵਾਬ ਨਹੀਂ ਦਿੰਦੇ। ਪਰ ਜੇ ਤੁਸੀਂ ਕਹੋ ਵੀ ਅਸੀਂ ਪੰਜ ਦਸ ਹਜ਼ਾਰ ਉਹਨੂੰ ਨਗਦ ਕਿਸੇ ਨੂੰ ਦੇ ਦਾਂਗੇ, ਲੱਖ ਰੁਪਈਆ ਦੇ ਦਾਂਗੇ, ਲੋਕਾਂ ਤੋਂ ਮੰਗ ਕੇ ਦੇ ਦਾਂਗੇ, ਆਪਾਂ ਨਹੀਂ ਮੰਗਦੇ ਭਰਾਵੋ। ਆਪਾਂ ਤਾਂ ਆਯੁਸ਼ਮਾਨ ਤੇ ਇਲਾਜ ਫ੍ਰੀ ਕਰਾਉਂਦੇ ਆ। ਆਪਾਂ ਨਹੀਂ ਕਿਸੇ ਤੋਂ ਰੋਜ਼-ਰੋਜ਼ ਹੱਥ ਅੱਡ ਸਕਦੇ। ਇੱਥੇ ਬਹੁਤ ਦੇਖ ਲਏ ਹੱਥ ਅੱਡਣ ਵਾਲਿਆਂ ਦੇ ਜੂਤੇ ਖੜਕਦਾ ਸਾਰਿਆਂ ਦੇ। ਇਸ ਕਰਕੇ ਆ ਗਈ ਲਾਈਟ, ਆ ਗਈ। ਗੇਟ ਆਪਣਾ ਦੇਖ ਲਓ ਕਿੱਡਾ ਵੱਡਾ, ਕੰਧ ਦੇ ਨਾਲ ਲੱਗ ਜਾਂਦਾ ਗੇਟ, ਬਾਹਰ ਨੂੰ ਨਹੀਂ ਖੁੱਲਦਾ ਗੇਟ, ਆ ਨਾਲ ਲੱਗ ਜਾਂਦਾ ਕੰਧ ਦੇ। ਤੇ ਆਪਾਂ ਸਿਰਫ ਉਹਨਾਂ ਵਾਸਤੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ। ਜਿਹੜੇ ਬੰਦੇ ਵੈਸੇ ਹੀ ਆ ਗਏ ਕਿਤੇ ਊਈਂ ਇੱਕ ਵਾਰੀ ਫੋਨ ਕੀਤਾ, ਦੂਜੀ ਵਾਰੀ ਨਾ ਜੀ ਸਾਡਾ ਤਾਂ ਜੀ ਉੱਥੇ ਹੋਇਆ ਨਹੀਂ। ਨਹੀਂ ਭਾਈ, ਇੱਕ ਦਿਨ 'ਚ ਉੱਥੇ ਕੁਛ ਨਹੀਂ ਹੁੰਦਾ। ਉੱਥੇ ਪੰਜ ਸੱਤ ਦਿਨ ਮਿਹਨਤ ਕਰੋ, ਦਸ ਦਿਨ, ਸਭ ਕੁਛ ਹੋ ਜੂ। ਬਾਕੀ ਉਹ ਬਾਬਾ ਬੈਠਾ ਆਪਣੇ ਗੁਰੂ ਤੇਗ ਬਹਾਦਰ, ਉਹਦੀ ਕਿਰਪਾ ਵੀ ਮਾੜੀ ਜਿਹੀ ਯਾਦ ਰੱਖਿਆ ਕਰੋ। ਲੈ ਲਾਈਟ ਫੇਰ ਚਲੀ ਗਈ, ਲਾਈਟ ਫੇਰ ਚਲੀ ਗਈ। ਹੁਣ ਆਪਾਂ ਅੰਦਰ ਨੂੰ ਚਲੇ ਜਾਂਦੇ ਹਾਂ ਥੋੜ੍ਹਾ ਜਿਹਾ। ਲੈ ਆਹ ਬੈਠਾ ਬਾਪੂ ਆਪਣਾ। ਬਾਪੂ ਰੋਟੀ ਖਾ ਲਈ? ਰੋਟੀ ਖਾ ਲਈ? ਆਹ ਬੰਦੇ ਸਾਰੇ ਤੈਨੂੰ ਜਾਣਦੇ ਨੇ। ਆਹ ਆਹ ਬੇਬੇ ਵੀ ਆ ਗਈ ਮਗਰ। ਉਹ ਕੁੱਤਾ ਸਿੰਘ ਦੇਖਦੇ ਹੁੰਦੇ ਆ। ਉਹ ਦੇਖੋ ਬਾਣੀ ਦੇ ਦਰਸ਼ਨ ਕਰ ਲਓ, ਸਤਨਾਮ ਵਾਹਿਗੁਰੂ ਲਿਖਿਆ ਹੋਇਆ।
ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆਪਾਂ ਨੂੰ ਸਾਹਮਣੇ ਦਿਸੀ ਆ। ਇਹ ਬਿਲਡਿੰਗ ਹਰਿਮੰਦਰ ਸਾਹਿਬ ਉੱਨੀ ਸੌ ਸੱਤਰ ਦਾ ਬਣਿਆ।
ਮੈਂ ਬਾਪੂ ਨੂੰ ਦੋ ਘੰਟੇ ਘੁੱਦਾ ਸਿੰਘ ਦਿਖਾਉਂਦਾ ਜਿਹੜਾ ਸਾਈਕਲ ਤੇ ਫਿਰਦਾ।
ਤੇ ਇਧਰਲੇ ਪਾਸੇ ਇੱਕ ਉਹ ਗੁਰਦੁਆਰਾ ਸਾਹਿਬ ਸਾਹਮਣੇ ਜਿਹੜਾ ਪਲੇਨ ਦੇ ਵਿੱਚ ਦਿਖ ਰਿਹਾ, ਇਹ ਬਣਿਆ ਸੀ ਉੱਨੀ ਸੌ ਉਨਤਾਲੀ,
ਬੇਬੇ ਵੀ ਲਵੀ ਹੁੰਦੀ ਹੈ, ਬੇਬੇ ਰੋਟੀ ਰੂਟੀ ਖਵਾਉਂਦੀ ਹੈ, ਫਿਰ ਮੈਂ ਫਿਰ ਉਦੋਂ ਬਾਅਦ ਚ ਸੌਂਈਦਾ।
ਤੇ ਇਦੋਂ ਪਹਿਲਾਂ ਗੁਰਦੁਆਰਾ
ਪਾਪਾ ਜੀ, ਆਹ ਸਾਰੇ ਲੋਕ ਜਾਣਦੇ ਨੇ ਤੁਹਾਨੂੰ, ਕਹਿੰਦੇ ਦੀ ਕਹਿੰਦੇ ਸਾਨੂੰ ਪਾਪਾ ਜੀ ਨੂੰ ਮਿਲਾ ਦਿਓ। ਇਹਨਾਂ ਨੂੰ ਨਮਸਤੇ ਬੁਲਾ ਦਿਓ, ਸਾਰਿਆਂ ਨੂੰ ਨਮਸਤੇ ਬੁਲਾ ਦਿਓ।
ਗੁਫਾ ਦੇ ਵਿੱਚ, ਆਪਾਂ ਉਹ ਜਗ੍ਹਾ ਵੀ ਦੇਖਾਂਗੇ।
ਹਾਂ, ਖੁਸ਼ ਹੋ ਗਏ। ਬੋਲਦੇ ਘੱਟ ਨੇ, ਬਾਪੂ ਬੋਲਦਾ ਨਹੀਂ ਹੈਗਾ ਕਿਉਂਕਿ ਅਟੈਕ ਹੋ ਗਿਆ ਨਾ ਜਦੋਂ ਦਾ, ਉਦੋਂ ਦਾ ਬੋਲਣੋਂ ਹਟ ਗਏ।
ਜਦੋਂ ਆਪਾਂ ਕਿਸੇ ਨਵੇਂ ਸ਼ਹਿਰ 'ਚ ਜਾਂਦੇ ਹਾਂ, ਉੱਥੇ ਗੁਰਦੁਆਰੇ ਵੇਖਦੇ ਹਾਂ, ਤਾਂ ਪਹਿਲਾਂ ਉਹਨਾਂ ਦੀ ਜਾਣਕਾਰੀ ਇਕੱਠੀ ਕਰਕੇ ਜਾਂਦੇ ਕੋਈ ਉੱਥੇ ਬਜ਼ੁਰਗ ਬੈਠੇ ਸੀ, ਉਹਨਾਂ ਨੂੰ ਮਿਲਿਆ, ਉਹ ਕਹਿੰਦੇ ਕਿ ਮੈਂ ਉੱਨੀ ਸੌ ਅਠਤਾਲੀ ਦਾ ਜਨਮ ਉਹਨਾਂ ਦਾ, ਤੇ ਉਹਨਾਂ ਨੂੰ ਇਸ ਦੇਸ਼ ਨੂੰ ਪੰਜਾਹ ਸਾਲ
ਉਹ ਠੀਕ ਹੋ ਬਾਪਾ ਜੀ ਤੁਸੀਂ? ਹਾਂ, ਇਸ਼ਾਰਿਆਂ ਨਾਲ ਸਮਝਾਉਂਦੇ ਨੇ। ਮਨਦੀਪ ਕੌਰ, ਅਸੀਂ ਵੀ pgi ਆਵਾਂਗੇ, ਮਨਦੀਪ ਕੌਰ ਕਹਿੰਦੀ ਭੈਣ।
ਤੇ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਮਿਲ ਗਈ, ਜਿਵੇਂ ਆਹ ਕੰਮ ਮੈਨੂੰ ਉਹਨਾਂ ਨੇ
ਦੇਖੋ, ਮੇਰਾ ਉੱਥੇ ਕੋਈ ਨਹੀਂ ਪਤਾ ਹੁੰਦਾ, ਮੈਂ ਉੱਥੇ ਮਿਲਾਂ ਭੈਣੇ ਨਾ ਮਿਲਾਂ, ਤੁਸੀਂ ਮੈਨੂੰ ਕੰਮ ਦੱਸ ਦਿਓ ਕਮੈਂਟ 'ਚ।
ਕਹਿੰਦੇ ਮਰਦੇ ਤੋਂ ਵੀ ਉਸ ਤੋਂ ਬਾਅਦ ਮੈਂ ਦੁਬਾਰੇ ਦੱਸਾਂ ਕਿ
ਮੇਰਾ ਕੋਈ ਪਤਾ ਨਹੀਂ ਹੈਗਾ ਮੈਂ ਪਿੰਡ ਆਇਆ ਵਿਆ ਹੋਵਾਂ,
ਘੱਟ ਰਹੀ ਹੈ। ਤੇ ਬੰਦਾ ਯੂਕੇ, ਕੈਨੇਡਾ,
ਫੇਰ ਔਖਾ ਹੋ ਜਾਂਦਾ। ਤੁਸੀਂ ਮੈਨੂੰ ਕੰਮ ਦੱਸ ਦਿਓ, ਜੇ ਕੋਈ ਮੇਰੇ ਕਰਨ ਵਾਲਾ ਤਾਂ ਜ਼ਰੂਰ ਹੈਲਪ ਕਰੂੰ।
ਦੇ ਵਿੱਚ ਇਹ ਦੇਸ਼ ਆਜ਼ਾਦ ਹੋਇਆ।
ਰਾਮ ਰਾਮ ਜੀ ਤਰਸੇਮ ਗੋਇਲ ਜੀ, ਗੁੱਡ ਈਵਨਿੰਗ ਜੀ।
ਏਸ਼ੀਅਨ worker ਸੀ, ਉਹਨਾਂ ਨੂੰ ਖਿਡਾਰਨ ਵਾਲਾ ਹੋਇਆ, ਇਹ ਤਾਂ ਪਤਾ ਨਹੀਂ ਕਿੰਨੀ
ਆਹ ਦੇਖਦੇ ਹਾਂ ਅਸੀਂ ਭਾਈ ਘੁੱਦਾ ਸਿੰਘ ਰੋਜ਼, ਉਹ ਦੇਖੋ ਚੱਲਦਾ ਘੁੱਦਾ ਸਿੰਘ।
ਅੰਗਰੇਜ਼ ਚਲੇ ਗਏ, ਨਿਕਲ ਗਏ ਸੀਗੇ।
ਇਹ ਅਸੀਂ ਡੇਲੀ ਦੇਖਣਾ ਹੀ ਦੇਖਣਾ ਹੁੰਦਾ ਦੋ ਘੰਟੇ।
ਸੱਤਰ ਦੇ ਵਿੱਚ ਉਹਨਾਂ ਨੇ ਕਹਿਤਾ ਸੀ ਵੀ ਜਿਹੜੇ ਏਸ਼ੀਅਨ ਸਾਡੇ
ਮੈਂ, ਬਾਪੂ, ਬੇਬੇ, ਅਸੀਂ ਨਾਲ ਮੇਰੀ ਵਾਈਫ, ਅਸੀਂ ਤਿੰਨੇ ਚਾਰੇ ਜਾਣੇ ਆ ਘੁੱਦਾ ਸਿੰਘ ਦੇਖ ਕੇ ਪੈਂਦੇ ਆ ਫਿਰ।
ਕਿਤੇ ਨਾ ਕਿਤੇ ਬਰਤਾਨੀ ਧਰਤੀ ਬਾਰੇ ਜਾਣਕਾਰੀ
ਤੇ ਆਹ ਫਿਰ ਬਾਪੂ ਦਾ ਕਮਰਾ ਭਾਈ, ਬੈੱਡ ਬਾਪੂ ਨੂੰ ਵੀ ਲੱਖ ਰੁਪਈਏ ਵਾਲਾ ਹੀ ਲਵਾਇਆ ਆਪਾਂ ਨੇ, ਐ ਨਹੀਂ ਹੈਗਾ ਵੀ ਬਾਪੂ ਉਹਨਾਂ ਨੂੰ ਮੰਜਾ ਡਾਤਾ। ਅਲਮਾਰੀ, ਬੈੱਡ, ਗੱਦਾ, ਵੀਲ ਚੇਅਰ, ਸਾਰਾ ਕੁਝ ਬਾਪੂ ਨੂੰ ਏ ਵਨ ਰੱਖਿਆ ਹੋਇਆ
ਪਾਸੇ ਪੁਰਾਣਾ ਵਿਸਾਖੀ ਭਾਂਡਾ ਮੈਂ ਥੋੜਾ ਜਿਹਾ
ਹੈਂ। ਤੇ
ਸਿੰਘ ਦਾ ਨਵਾਂ ਭਾਂਡਾ ਇਹ ਲਿਆ ਜੀ ਦਾ ਬਹੁਤ
ਮਨਦੀਪ ਕੌਰ ਭੈਣੇ, ਦੱਸ ਦਿਓ ਕੀ ਕਰਨ ਆਉਣਾ, ਕੀ ਕੰਮ ਹੈ। ਰੋਜ਼ ਲਾਈਵ 'ਚ ਤੁਸੀਂ ਆਉਂਦੇ ਹੋ, ਕਮੈਂਟ ਕਰ ਦਿਓ ਮੈਨੂੰ। ਜੇ ਕੋਈ ਕਾਰਡ ਕੂਡ ਬਣਾਉਣਾ ਹੋਇਆ ਸਿਰਫ ਤੁਹਾਡੇ ਲਈ, ਜਿਹੜੇ ਮੇਰੇ YouTube follower ਨੇ, ਮੈਂ ਕਿਸੇ ਨੂੰ ਕਹਿ ਦੂੰਗਾ, ਕੋਈ ਹਾਰਟ ਦਾ ਦਿਖਾਉਣਾ ਡਾਕਟਰ ਨੂੰ ਕਹਿ ਦੂੰਗਾ, ਕੋਈ ਮੇਰੇ ਲਾਇਕ ਸੇਵਾ ਦੱਸਿਓ। ਪਰ ਕਈ ਵਾਰੀ ਐਟ ਏ ਟਾਈਮ ਮੈਂ ਉੱਥੇ ਨਾ ਹੋਇਆ ਜਾਂ ਤੁਹਾਨੂੰ ਪਛਾਣ ਨਾ ਸਕਿਆ ਫੋਨ ਤੇ, ਫਿਰ ਵੀ ਔਖਾ ਹੋ ਜਾਂਦਾ। ਜਿਹੜੇ ਮੇਰੇ ਨਾਲ YouTube ਤੇ ਜੁੜੇ ਹੋਏ ਨੇ, ਕਦੇ ਕੋਈ ਕਾਰਡ ਬਣਾਉਣਾ, ਕੋਈ ਡਾਕਟਰ ਨੂੰ ਦਿਖਾਉਣਾ, ਫੋਨ ਮਾਰਿਓ, ਕਮੈਂਟ ਕਰਿਓ ਵਿੱਚ। ਜਰਨੈਲ ਸਿੰਘ ਜੀ,
ਤੋਂ ਬਾਅਦ ਦੀ ਖੂਹ
thank you ਵੀਰੇ ਜਰਨੈਲ। ਤੁਹਾਨੂੰ ਜਿਹੜੇ YouTube follower ਹੋ, ਜਿਹੜੇ ਮੇਰੇ ਲਾਈਵ 'ਚ ਆਉਂਦੇ ਹੋ, ਤੁਹਾਨੂੰ ਇੱਕ ਸਹੂਲਤ ਹੈ, ਤੁਸੀਂ ਕਿਸੇ ਲਾਈਨ 'ਚ ਲੱਗ ਕੇ ਕਾਰਡ ਨਹੀਂ ਬਣਾਉਣਾ, ਤੁਸੀਂ ਮੈਨੂੰ ਕਮੈਂਟ ਕਰਨਾ ਬਸ।
ਜਿਹੜਾ ਗੁਰਦੁਆਰਾ ਸਾਹਿਬ
ਅੱਜ ਦੇਤੀ ਤੁਹਾਨੂੰ ਇਹ ਸਹੂਲਤ,
ਲਿਖਿਆ ਹੋਇਆ
ਤੁਸੀਂ ਸਿਰਫ ਮੈਨੂੰ ਕਾਲ ਕਾਲ ਕਰਨੀ ਹੈ।
ਆ ਫੜੋ ਭੈਣੇ, ਮੈਂ ਮਾਈਕ ਫੜਾਉਂਦਾ।
ਤੁਸੀਂ ਕੁਝ ਬੋਲਣਾ ਹੋਇਆ ਨਾ, ਦੱਸ ਦਿਓ।
ਤੁਸੀਂ ਸਿਰਫ ਮੈਨੂੰ ਕਾਲ ਕਰਨੀ ਹੈ, ਮੈਂ ਆਪਣੀ ਟੀਮ ਲਾਵਾਂ, ਆਪ ਜਾਵਾਂ, ਜੋ ਮਰਜ਼ੀ ਕਰਾਂ।
ਸਿੱਖ ਗਰਲਜ਼ ਸਕੂਲ ਮੰਬਾਸਾ ਚੱਲਦਾ
ਤੁਹਾਡਾ ਜਾਂਦਿਆਂ ਨੂੰ ਕਾਰਡ ਬਣਿਆ ਪਿਆ ਹੋਊਗਾ, ਕੋਈ ਧੱਕੇ ਨਹੀਂ ਖਾਣੇ, ਕੋਈ ਲਾਈਨ 'ਚ ਨਹੀਂ ਲੱਗਣਾ।
ਮਿਸਤਰੀ ਤਰੀਕ
ਪਰ ਸਿਰਫ YouTube follower ਆਪ, ਜਿਹੜਾ ਮੈਨੂੰ ਉਰੇ ਆ ਤਰਸੇਮ ਗੋਇਲ ਜੀ ਨੇ, ਮਨਦੀਪ ਕੌਰ ਹੈ, ਜਰਨੈਲ ਸਿੰਘ ਹੈ, ਇਹ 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 ਬੰਦਿਆਂ ਨੂੰ, ਜਾਂ ਪਾਲੀ ਮੋਬਾਈਲ ਸੈਂਟਰ ਵਾਲਾ ਹੈ, ਹੈਂ, ਜਾਂ ਬਲਵੰਤ ਹੈ, ਨਿਰਮਾਣ ਹੈ, ਨਿਰਮਾਣ ਨੇ ਦਿਖਾਉਣਾ ਹੋਵੇ ਪੇਸ਼ੈਂਟ, ਮੈਂ ਆਪ ਮਿੰਟ ਲਾਊਂਗਾ ਕਾਰਡ ਬਣਾਉਣ ਨੂੰ, ਕੋਈ ਰਾਤ ਨੂੰ ਲਾਈਨਾਂ 'ਚ ਨਹੀਂ ਲੱਗਣਾ।
ਸਿੱਖ ਕੰਨਿਆ ਪਾਠਸ਼ਾਲਾ ਮੰਬਾਸਾ ਲਾਂਬਾ ਠੀਕ ਹੈ।
ਔਜਲਾ ਸਾਹਿਬ ਨੇ, ਗਗਨਦੀਪ ਹੈ, ਮੇਜਰ ਸਿੰਘ ਹੈ, ਆ ਡੀ ਐਚ ਐਚ ਐਸ ਹੈ ਵੀਰ, ਜਿਹੜਾ ਮਰਜ਼ੀ ਆ ਜਾਵੇ, ਸਾਰਿਆਂ ਦੇ ਨਾਮ ਲੈ ਤੇ ਮੈਂ ਤੁਹਾਡੇ ਚੋਂ, ਨਿਰਭੈ ਸਿੰਘ, ਗਗਨਦੀਪ ਜਿੰਦਰ, ਜਿਹੜਾ ਮਰਜ਼ੀ ਮੈਨੂੰ ਕਹਿ ਦੇਵੇ ਵੀ ਆਹ ਕੰਮ ਹੈ Satish, ਖੜਾ ਤੁਹਾਡਾ ਵੀਰ ਇੱਕ ਠੋਕੇ, ਪਰਵਾਹ ਨਹੀਂ ਕਰਨੀ ਜਮੀ ਕਿਸੇ ਦੀ, ਪਰ ਸਿਰਫ ਤੁਹਾਡੇ ਲਈ।
ਗੁਰਦੁਆਰਾ ਸਾਹਿਬ ਉਧਰ ਉਧਰ ਗੁਰਦੁਆਰਾ ਠੀਕ ਹੈ। ਹਾਂਜੀ।
ਫੋਨ ਗਾਹਾਂ ਕਹਿ ਕੇ ਕਿਸੇ ਦਾ ਕੰਮ ਨਾ ਕਰਾਇਓ, ਤੁਹਾਡੇ ਲਈ ਖੜਾ ਮੈਂ।
ਤੇ ਮੈਨੂੰ ਇਹ ਦੱਸੋ
thank you ਹੈ ਜੀ ਗੋਇਲ ਸਾਹਿਬ। ਤੇ ਫਿਰ ਹੁਣ ਆਪਾਂ ਸਵੇਰੇ ਛੇ ਵਜੇ ਉਹ ਕੁੜੀ ਦਾ ਇਲਾਜ ਕਰਾਉਣਾ ਜਿਹਦੇ ਸਿਰ 'ਚ ਇੱਥੇ ਉਹਦੇ ਗਿਲਟੀ ਹੋ ਗਈ, ਐਡੀ ਸਾਰੀ ਸੱਟ ਲੱਗੀ, ਬ੍ਰੇਨ 'ਚੋਂ ਲੀਕੇਜ ਹੋਈ ਵੀ ਹੈ। ਉਹਦੀ ਜ਼ਿੰਦਗੀ ਬਚਾਉਣ ਲਈ ਸਵੇਰੇ ਸਾਢੇ ਛੇ ਵਜੇ ਅਮਰਗੜ੍ਹ ਤੋਂ ਜੌੜੇ ਪੁਲ, ਖੰਨਾ, ਲਾਂਡਰਾਂ, chandigarh ਏ ਟੀ ਸੀ ਪਹੁੰਚ ਕੇ chandigarh ਡਾਕਟਰ ਨੂੰ ਫੋਨ ਕਰਨਾ ਪ੍ਰਵੀਨ ਸੋਲੰਕੀ ਨੂੰ, ਪੇਸ਼ੈਂਟ ਅੰਦਰ ਭੇਜਤਾ, ਦਾਖਲ ਕਰ ਲਓ, ਇਹਦਾ ਆਪਰੇਸ਼ਨ ਕਰ ਦਿਓ, ਕਾਰਡ ਇਹਦੇ ਕੋਲੇ ਹੈਗਾ, ਉਹਦੇ ਕੋਲੇ ਕਾਰਡ ਹੈਗਾ ਮੋਦੀ ਵਾਲਾ, ਫ੍ਰੀ ਆਪਰੇਸ਼ਨ ਹੋਊਗਾ ਤੁਹਾਡੇ ਵੀਰ ਦੇ ਕਹੇ ਤੇ।
ਹਾਂਜੀ।
ਇੰਨੀ ਕੁ ਪਾਵਰ ਹੈਗੀ ਆ ਆਪਣੇ 'ਚ, ਬੁੜਾ ਬੰਦਾ ਪਰ ਪਾਵਰਫੁਲ ਬਹੁਤ ਆ।
ਓਕੇ।
ਪਾਲੀ ਵੀਰ, thank you ਪਾਲੀ। ਲੈ ਵੀ ਹੁਣ ਆਪਾਂ ਕਰ ਦਈਏ ਬਾਏ ਬਾਏ।
ਆਪਣੇ ਸਾਹਮਣੇ ਚਰਨਜੀਤ ਸਿੰਘ ਹੋਣੀ ਵੀ ਇਹਨਾਂ ਤੇ
ਰੋਜ਼ ਕਰਿਆ ਕਰਾਂਗੇ ਸ਼ਾਮ ਨੂੰ ਲਾਈਵ ਆਪਾਂ YouTube ਤੇ।
ਤੁਹਾਡਾ ਨਾਮ?
ਯਾਰ ਆਹ ਤਾਂ ਮੈਂ ਪਹਿਲੀ ਵਾਰੀ ਦੇਖਿਆ YouTube ਤੇ ਵੀ ਵਧੀਆ ਚੱਲਦਾ ਲਾਈਵ।
ਕਿੱਥੋਂ?
ਫੇਸਬੁੱਕ ਤੇ ਜੇ ਰੌਲਾ ਗੋਲਾ ਜਿਹਾ ਪੈ ਜਾਂਦਾ, ਪਤਾ ਨਹੀਂ ਕਿਹੜੀ ਦੁਨੀਆ ਸੁਣੀ ਜਾਂਦੀ ਹੈ। ਇਹ ਤੇ ਆਪਣੇ ਖਾਸ ਬੰਦੇ ਆਉਂਦੇ ਨੇ ਸਾਰੇ, ਚਾਹੇ ਥੋੜ੍ਹੇ ਹੋਣ ਚਾਹੇ ਬਹੁਤੇ ਹੋਣ।
ਪਹਿਲਾਂ ਨਰੂਲੇ।
Thank you ਜੀ ਗੋਇਲ ਸਾਹਿਬ, ਓਕੇ ਜੀ, ਬਾਏ ਬਾਏ।
ਚਲੋ ਆਪਾਂ ਦੂਜੇ ਪਾਸੇ। ਸਰਕਾਰ ਚਲਾਉਂਦੀ ਹੈ ਨਾ ਸਕੂਲ ਨੂੰ? ਚਲੋ।